ਜਿੱਥੋਂ ਤੱਕ ਸੰਤ ਬਾਬਾ ਈਸ਼ਰ ਸਿੰਘ ਸਾਹਿਬ ਜੀ ਦੇ ਪਾਵਨ ਜੀਵਨ ਦੀ ਗੱਲ ਹੈ ਭਾਈ, ਉਹਨਾਂ ਦਾ ਸੰਸਾਰ ਤੇ ਆਉਣਾ, ਉਸ ਤੋਂ ਬਾਅਦ ਸੰਸਾਰਕ ਵਿੱਦਿਆ ਪ੍ਰਾਪਤ ਕਰਨੀ, ਸੰਸਾਰਕ ਵਿੱਦਿਆ ਦੇ ਪੜ੍ਹਦਿਆਂ ਪੜ੍ਹਦਿਆਂ ਹੀ ਅੰਦਰ ਚੇਟਕ ਲੱਗ ਜਾਣੀ ਕਿ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਦਾ ਮਿਲਾਪ ਹੋਇਆ। ਸੰਤ ਬਾਬਾ ਈਸ਼ਰ ਸਿੰਘ ਸਾਹਿਬ ਜੀਆਂ ਨੇ ਰੇਰੂ ਸਾਹਿਬ ਇਤਨੀ ਸੇਵਾ ਕੀਤੀ ਹੈ ਭਾਈ, ਉਹਨਾਂ ਦੇ ਚਿੱਟੇ ਚੋਲੇ ਤਾਂ ਤੁਸੀਂ ਵੇਖੇ ਨੇ, ਰੰਗਦਾਰ ਉਹਨਾਂ ਦੇ ਗਲ ਦੇ ਵਿੱਚ ਹਜੂਰੀਏ ਜ਼ਰੂਰ ਦੇਖੇ ਨੇ, ਪਰ ਉਹਨਾਂ ਦੀਆਂ ਪਾਟੀਆਂ ਹੋਈਆਂ ਕਫਣੀਆਂ ਨਹੀਂ ਵੇਖੀਆਂ। ਉਹਨਾਂ ਨੂੰ ਤੁਸੀਂ ਡੰਗਰਾਂ ਦੇ ਅੱਗੇ ਗੋਹਾ ਚੁੱਕਦਿਆਂ ਨਹੀਂ ਵੇਖਿਆ। ਬਹੁਤ ਸਾਰੇ ਲੋਕ ਉਹਨਾਂ ਦੇ ਸਭ ਰੂਪ ਦੇਖ ਕਰਕੇ ਬਹੁਤ ਸਾਰੇ ਕਟਾਕਸ਼ ਕਰਦੇ ਨੇ, ਪਰ ਉਹ ਇਹਨਾਂ ਦੋਨਾਂ ਤੋਂ ਹੀ ਉੱਪਰ ਨੇ। ਉਸਤਤ ਨਿੰਦਾ ਦੋਊ ਤਿਆਗੈ, ਉਹ ਇਹਨਾਂ ਤੋਂ ਦੋਨਾਂ ਤੋਂ ਹੀ ਉੱਪਰ ਨੇ। ਕੋਈ ਉਹਨਾਂ ਨੂੰ ਜੀਵਨ ਕਾਲ ਦੇ ਵਿੱਚ ਵੀ ਮਾੜਾ ਕਹੀ ਜਾਂਦਾ ਸੀ ਤਾਂ ਉਹ ਪਰਵਾਹ ਨਹੀਂ ਸੀ ਕਰਦੇ। ਕੋਈ ਉਹਨਾਂ ਦੀ ਉਸਤਤ ਕਰਦਾ ਸੀ, ਉਹਨਾਂ ਨੂੰ ਉਸ ਦੀ ਵੀ ਕੋਈ ਪਰਵਾਹ ਨਹੀਂ ਸੀ, ਉਹ ਫੁੱਲਦੇ ਨਹੀਂ ਸਨ ਕਿ ਮੇਰੀ ਇਹ ਉਸਤਤ ਕਰਦਾ ਹੈ। ਸੰਗਤ ਜੀ ਕਿਉਂ? ਕਿਉਂਕਿ ਅਬ ਹਮ ਚਲੀ ਠਾਕੁਰ ਪੈਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਕਨ ਕੀ ਚਤੁਰਾਈ, ਉਪਮਾ ਤੇ ਬੈ ਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਮੈਂ ਤਾਂ ਆਪਣਾ ਸਾਰਾ ਕੁਝ ਬਾਬਾ ਅਤਰ ਸਿੰਘ ਨੂੰ ਸਮਰਪਿਤ ਕਰ ਦਿੱਤਾ, ਹੁਣ ਕੋਈ ਕੁਝ ਕਹੀ ਜਾਵੇ। ਬੜੀ ਰੱਜ ਕੇ ਸੇਵਾ ਕੀਤੀ ਭਾਈ। ਉਹਨਾਂ ਦੇ ਕੋਮਲ ਚਰਨਾਂ ਦੇ ਵਿੱਚ ਝਰੀਟਾਂ ਪੈ ਜਾਣੀਆਂ, ਉਹਨਾਂ ਦੇ ਮੁਖ ਤੋਂ ਨੂਰ ਜਿਹੜਾ ਸੀ ਉਹ ਡੁੱਲ ਡੁੱਲ ਪੈਂਦਾ ਸੀ। ਬਜ਼ੁਰਗ ਮਾਤਾਵਾਂ ਨੇ, ਸਿਆਣੇ ਭਾਈਆਂ ਨੇ ਕਹਿਣਾ ਬਾਬਾ ਅਤਰ ਸਿੰਘ ਸਾਹਿਬ ਜੀਆਂ ਨੂੰ, ਮਹਾਂਪੁਰਸ਼ੋ, ਇਸ ਗੁਲਾਬ ਸਿੰਘ ਜਿਸ ਦਾ ਤੁਸੀਂ ਨਾਮ ਈਸ਼ਰ ਸਿੰਘ ਨਾਮਕਰਨ ਕੀਤਾ ਹੈ, ਇਸ ਭੁਜੰਗੀ ਨੂੰ ਤੁਸੀਂ ਕੋਈ ਹੋਰ ਸੇਵਾ ਦਰਬਾਰ ਦੀ ਦੇ ਦਿਆ ਕਰੋ, ਇਹਦਾ ਤਾਂ ਰੰਗ ਚੋ ਚੋ ਪੈਂਦਾ ਹੈ, ਇਹ ਧੁੱਪ ਵਿੱਚ ਨਹੀਂ ਜਾ ਸਕਦਾ। ਸੰਤ ਜੀ ਮਹਾਰਾਜ ਨੇ ਬਚਨ ਕਰਨਾ ਕਿ ਭਾਈ ਇਹ ਸੋਨਾ ਹੈ, ਬਾਰਾਂ ਬੰਨੀ ਦਾ ਬਣਾ ਰਹੇ ਹਾਂ, ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਫਿਰ ਉਸ ਸੋਨੇ ਸੰਗਤ ਜੀ ਕਿਹੋ ਜਿਹੀ ਚਮਕ ਦਿੱਤੀ ਕਿ ਅੱਜ ਜਿਹੜੇ ਮੇਰੇ ਵਰਗਿਆਂ ਨੇ ਦਰਸ਼ਨ ਵੀ ਨਹੀਂ ਕੀਤੇ ਉਹਨਾਂ ਦੇ, ਉਹਨਾਂ ਦੀਆਂ ਜਦੋਂ ਟੇਪਾਂ ਸੁਣਦੇ ਆ ਤੇ ਮਨ ਜਿਹੜਾ ਹੈ ਉਹ ਇਕਾਗਰਤਾ ਦੇ ਵਿੱਚ ਆਉਂਦਾ ਭਾਈ। ਐਸੀਆਂ ਧਾਰਨਾ ਨੇ ਅੱਜ ਵੀ ਜਦੋਂ ਸੁਣਦੇ ਆ ਇਕਾਗਰਤਾ ਕਿਉਂ ਆਉਂਦੀ ਹੈ? ਦੇਖੋ ਵਿਚਾਰ ਕਰਕੇ ਕਿਉਂ ਆਉਂਦੀ ਹੈ ਇਕਾਗਰਤਾ, ਕਿਉਂ ਮਨ ਟਿਕਦਾ ਹੈ? ਮਿਊਜ਼ਿਕ ਦੇ ਨਾਲ ਕਿਉਂ ਨਹੀਂ ਟਿਕਦਾ? ਕਿਉਂਕਿ ਸੰਗਤ ਜੀ ਤੋਪ ਦਾ ਗੋਲਾ ਤੋਪ 'ਚ ਹੀ ਚੱਲਦਾ ਹੁੰਦਾ ਹੈ, ਉਹ ਤਮੰਚਿਆਂ 'ਚ ਨਹੀਂ ਚੱਲਦਾ। ਜਦੋਂ ਬੰਦਗੀ ਉਹ ਇੰਨੀ ਕੀਤੀ, ਸਿਮਰਨ ਇੰਨਾ ਕੀਤਾ ਭਾਈ, ਜਦੋਂ ਬੰਦਗੀ ਤੋਂ ਬਾਅਦ ਬੋਲਿਆ ਜਾਂਦਾ ਹੈ ਤੇ ਫਿਰ ਉਹ ਅੰਦਰ ਸ਼ੇਕ ਕਰ ਜਾਂਦਾ ਹੈ, ਉਹ ਅੰਦਰ ਗੱਲ ਬੈਠ ਜਾਂਦੀ ਹੈ। ਤੇ ਗੁਰਮੁਖ ਪਿਆਰਿਓ, ਉਹਨਾਂ ਨੂੰ ਕੀ ਮਿਲਦਾ ਹੈ? ਉਹਨਾਂ ਨੂੰ ਛੇ ਮਹੀਨੇ ਬਾਅਦ ਇੱਕ ਚੋਲਾ ਮਿਲਦਾ ਹੈ, ਛੇ ਮਹੀਨੇ ਬਾਅਦ ਦਸਤਾਰ ਪਰਨਾ ਮਿਲਦਾ ਹੈ। ਲੈ ਇੰਨੇ 'ਚ ਹੀ ਖੁਸ਼ ਨੇ ਉਹ, ਗੁਰੂ ਦੀ ਦਾਤ ਮਿਲਦੀ ਹੈ।